ਆਪ ਸਭ ਦਾ ਨਿੱਘਾ ਸਵਾਗਤ ਕਰਦੇ ਹਾਂ Genius study Hub ਚੈਨਲ ਦੇ ਉੱਪਰ। ਸੋ ਮੁਲਾਜ਼ਮਾਂ ਤੇ ਪੈਨਸ਼ਨਸ ਦੇ ਨਾਲ ਜੁੜੀ ਹਰ ਤਰ੍ਹਾਂ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ। ਸੋ ਨੈਕਸਟ ਅਪਡੇਟ ਪ੍ਰਾਪਤ ਕਰਨ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਆਪਣੇ ਨਾਲ ਦੇ ਸਾਥੀਆਂ ਨਾਲ ਜ਼ਰੂਰ ਸ਼ੇਅਰ ਕਰ ਦਿਓ। ਸੋ ਅੱਜ ਆਪਾਂ ਪੈਨਸ਼ਨਸ ਦੀਆਂ ਕਾਫੀ ਮੰਗਾਂ ਨੇ, ਉਹਨਾਂ ਦਾ ਇੱਕ ਆਰਟੀਕਲ ਛਪਿਆ ਸੀ, ਜਿਸ ਨੂੰ ਪੜ੍ਹ ਕੇ ਮੈਨੂੰ ਲੱਗਿਆ ਕਿ ਬਹੁਤ ਸਾਰੀਆਂ ਮੰਗਾਂ ਨੇ ਮੁਲਾਜ਼ਮਾਂ ਦੀਆਂ, ਪੈਨਸ਼ਨਸ ਦੀਆਂ, ਤਾਂ ਉਹ ਤੁਹਾਡੇ ਨਾਲ ਉਸ ਆਰਟੀਕਲ ਰਾਹੀਂ ਜ਼ਰੂਰ ਸਾਂਝੀਆਂ ਕਰਾਂਗੇ। ਇੱਕ ਆਰਟੀਕਲ ਇਹ ਛਪਿਆ ਸੀਗਾ, ਪੈਨਸ਼ਨਸ ਦੀ ਸਾਰ ਲਵੇ ਸਰਕਾਰ। ਇਹ ਜਦੋਂ ਪੜ੍ਹਿਆ ਤਾਂ ਇਹਦੇ ਵਿੱਚ ਪੜ੍ਹ ਕੇ ਪਤਾ ਲੱਗਦਾ ਕਿ ਬਹੁਤ ਸਾਰੀਆਂ ਜਿਹੜੀਆਂ ਮੰਗਾਂ ਨੇ ਮੁਲਾਜ਼ਮਾਂ ਦੀਆਂ, ਪੈਨਸ਼ਨਸ ਦੀਆਂ ਜਿਹੜੀਆਂ ਹੈਗੀਆਂ ਨੇ, ਉਹਨਾਂ ਦੇ ਜਿਹੜੇ ਭਾਵੁਕ ਜਿਹੜੇ ਹੁੰਦੇ ਹੈਗੇ ਮਨ ਦੇ ਵਿੱਚ ਚੀਜ਼ਾਂ, ਉਹ ਸਾਰੀਆਂ ਇਹਦੇ ਵਿੱਚ ਉਹਨਾਂ ਨੇ ਦੱਸੀਆਂ ਨੇ। ਜਿਵੇਂ ਇੱਕ ਗੱਲ ਹੋਈ ਇਹਦੇ ਵਿੱਚ, ਪੰਦਰਾਂ ਜਨਵਰੀ ਦੋ ਹਜ਼ਾਰ ਪੰਦਰਾਂ ਤੋਂ ਮੁੱਢਲੀ ਜਿਹੜੀ ਤਨਖਾਹ 'ਤੇ ਰੈਗੂਲਰ ਭਰਤੀ ਕੀਤੇ ਗਏ ਮੁਲਾਜ਼ਮ ਹੈ, ਉਹਨਾਂ 'ਤੇ ਛੇਵਾਂ ਪੰਜਾਬ ਤਨਖਾਹ ਕਮਿਸ਼ਨ ਲਾਗੂ ਕਰਨ ਮੌਕੇ ਪਰਖ ਕਾਲ ਦੌਰਾਨ ਸੰਬੰਧਿਤ ਕੇਡਰ ਦੀ ਮੁੱਢਲੀ ਤਨਖਾਹ ਗ੍ਰੇਡ ਪੇ ਜੋੜਨ ਉਪਰੰਤ ਅੱਗੇ ਉਹਨਾਂ ਨੇ ਗੁਣਾਂਕ ਦਿੱਤਾ ਹੋਇਆ, ਉਹ ਲਾਗੂ ਕੀਤਾ ਜਾਵੇ। ਸੋ ਇਹ ਉਹਨਾਂ ਦੀ ਜਿਹੜੀ ਇੱਕ ਮੰਗ ਹੈ। ਇਹਦੇ ਵਿੱਚ ਤਾਂ ਬਹੁਤ ਮੰਗਾਂ ਨੇ, ਪਰ ਮੈਂ ਕੁਛ ਕੁਛ ਮੇਨ ਮੇਨ ਪੁਆਇੰਟ ਤੁਹਾਡੇ ਨਾਲ ਜ਼ਰੂਰ ਡਿਸਕਸ ਕਰ ਦਿੰਦੀ ਹਾਂ। ਉਸ ਤੋਂ ਬਾਅਦ ਇਹਦੇ ਵਿੱਚ ਗੱਲ ਹੋਈ ਹੈ, ਪੈਨਸ਼ਨ ਦੀ ਮੌਤ ਹੋ ਜਾਣ ਦੀ ਸੂਰਤ ਵਿੱਚ ਪਤਨੀ ਪਤੀ ਨੂੰ ਪਰਿਵਾਰਕ ਪੈਨਸ਼ਨ ਦੀ ਸੁਵਿਧਾ ਸੀਗੀ, ਉਹ ਵੀ ਜਿਹੜੀ ਹੈਗੀ ਹੈ ਸ਼ਾਇਦ ਇਹਦੇ ਵਿੱਚ ਬੰਦ ਕਰ ਦਿੱਤੀ ਗਈ ਹੈ, ਤਾਂ ਉਹਦੇ ਵਿੱਚ ਵੀ ਇੱਕ ਮੰਗ ਕੀਤੀ ਗਈ ਹੈ। ਹੋਰ ਇਸ ਤੋਂ ਬਿਨਾਂ ਜੇ ਆਪਾਂ ਗੱਲ ਕਰੀਏ ਤਾਂ ਇਹਦੇ ਵਿੱਚ ਜਿਵੇਂ ਲਿਖਿਆ ਹੋਇਆ ਕਿ ਰੋਸ ਮੁਜ਼ਾਹਰੇ ਕਰਨ ਲਈ ਸਰਕਾਰ ਜਿਹੜੀ ਮਜ ਮਜਬੂਰ ਕਰ ਰਹੀ ਹੈ, ਤਾਂ ਉਹਦੇ ਵਿੱਚ ਕੁਛ ਕੁ ਉਹਨਾਂ ਦੇ ਸਟਰਗਲ ਨੂੰ ਲੈ ਕੇ ਵੀ ਗੱਲ ਹੋਈ ਹੈ। ਫਿਰ ਮੁਲਾਜ਼ਮਾਂ ਦੇ ਸਾਂਝੇ ਫਰੰਟ ਤੋਂ ਮੰਗ ਪੱਤਰ ਲੈ ਕੇ ਉਹਨਾਂ ਦੀਆਂ ਮੰਗਾਂ ਜਿਹੜੀਆਂ ਸਰਕਾਰ ਵੱਲੋਂ ਸੈਸ਼ਨ ਦੌਰਾਨ, ਵਿਧਾਨ ਸਭਾ ਸੈਸ਼ਨ ਦੌਰਾਨ 'ਚ ਰੱਖਣ ਦਾ ਭਰੋਸਾ ਦਿੱਤਾ ਗਿਆ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਪੈਨਸ਼ਨ ਦੇ ਜਿਹੜੇ ਮਾਮਲੇ ਨੇ ਜਿਹੜੇ ਪਏ ਆ ਪੈਂਡਿੰਗ, ਉਹਨਾਂ ਵਿੱਚੋਂ ਜਿਵੇਂ ਤਿੰਨ ਕੈਟਾਗਰੀਆਂ ਨੇ, ਪਚਾਸੀ ਸਾਲ ਤੋਂ ਉੱਪਰ, ਪਝੱਤਰ ਸਾਲ ਤੋਂ ਉੱਪਰ ਅਤੇ ਪਝੱਤਰ ਸਾਲ ਤੋਂ ਘੱਟ ਬਣਾ ਕੇ ਪੈਨਸ਼ਨ ਦੇ ਬਕਾਏ ਦੀਆਂ ਜਿਹੜੀਆਂ ਤਿੰਨ ਕਿਸ਼ਤਾਂ ਉਹ ਬਿਆਲੀ ਕਿਸ਼ਤਾਂ ਵਿੱਚ ਦੇਣ ਦਾ ਫੈਸਲਾ ਕੀਤਾ, ਜੋ ਮੁਲਾਜ਼ਮਾਂ ਨੇ ਰੱਦ ਕਰ ਦਿੱਤਾ ਹੈ। ਅਤੇ ਪੰਜਾਬ ਵਿੱਚ ਪੈਨਸ਼ਨਾਂ ਦੇ ਬਕਾਏ ਉਡੀਕਦੇ ਲਗਭਗ ਪੰਜਾਹ ਹਜ਼ਾਰ ਪੈਨਸ਼ਨਰਸ ਦੀ ਮੌਤ ਹੋ ਚੁੱਕੀ ਹੈ ਅਤੇ ਇਸ ਫੈਸਲੇ ਦੇ ਮੁੜ ਵਿਚਾਰ ਕਰਕੇ ਸ਼ਰਤ ਮੁਕਤ ਅਦਾਇਗੀ ਕਰਨੀ ਚਾਹੀਦੀ ਹੈ। ਸੋ ਇਹਦੇ ਵਿੱਚ ਜੋ ਹੁਣ ਨਵਾਂ ਕਿਸ਼ਤਾਂ ਨੂੰ ਲੈ ਕੇ ਫੈਸਲਾ ਹੋਇਆ, ਉਹਦੀ ਗੱਲ ਹੋ ਰਹੀ ਹੈ। ਪਲੱਸ ਇਹਦੇ ਵਿੱਚ ਪੈਨਸ਼ਨਸ ਵੱਲੋਂ ਕਿਹਾ ਜਾ ਰਿਹਾ ਕਿ ਕੁਛ ਕੁ ਪੈਨਸ਼ਨਾਂ ਜਿਹੜੇ ਓਵਰ ਏਜ ਹੋ ਜਾਂਦੇ ਆ, ਤਾਂ ਕਈਆਂ ਦੀ ਸਮ ਟਾਈਮ ਡੈਥ ਹੋ ਜਾਂਦੀ ਹੈ, ਤਾਂ ਉਹਨਾਂ ਨੂੰ ਉਹ ਬੈਨੀਫਿਟ ਜਿਹੜੇ ਪ੍ਰੋਪਰਲੀ ਨਹੀਂ ਮਿਲਦੇ, ਕਿਉਂਕਿ ਉਹਨਾਂ ਨੂੰ ਉਦੋਂ ਮਿਲਣੇ ਚਾਹੀਦੇ ਆ, ਤਾਂ ਇਹਦੇ ਵਿੱਚ ਉਹਨਾਂ ਦੀ ਵੀ ਗੱਲ ਹੋਈ ਹੈ। ਉਸ ਤੋਂ ਬਾਅਦ ਇਹਦੇ ਵਿੱਚ ਹੋਈ ਹੈ, ਪੰਜਾਬ ਸਰਕਾਰ ਪੈਨਸ਼ਨਰਸ ਦੀ ਪੈਨਸ਼ਨ ਸੰਬੰਧੀ ਛੇਵੇਂ ਤਨਖਾਹ ਕਮਿਸ਼ਨ ਦੀ ਸਿਫਾਰਿਸ਼ ਅਨੁਸਾਰ ਦੁਹਰਾਈ ਦੋ ਪੁਆਇੰਟ ਉਣਾਹਠ ਗੁਣਾਂਕ ਨਾਲ ਬਿਨਾਂ ਦੇਰੀ ਕਰੇ ਅਤੇ ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰਨ ਲਈ ਇੱਕ ਜਨਵਰੀ ਦੋ ਹਜ਼ਾਰ ਚਾਰ ਤੋਂ ਬਾਅਦ ਜਿੰਨੇ ਵੀ ਮੁਲਾਜ਼ਮ ਭਰਤੀ ਹੋਏ ਆ, ਉਹਨਾਂ ਦੀ ਜਿਹੜੀ ਬਣਦੀ ਪੁਰਾਣੀ ਪੈਨਸ਼ਨ ਸਕੀਮ ਹੈ, ਉਸ ਨੂੰ ਬਹਾਲ ਕੀਤਾ ਜਾਵੇ। ਤਾਂ ਪੈਨਸ਼ਨ ਬਹਾਲ ਨੂੰ ਲੈ ਕੇ ਇਹਦੇ ਵਿੱਚ ਗੱਲ ਹੋਈ ਹੈ। ਇਸ ਤੋਂ ਬਿਨਾਂ ਇਹਦੇ ਵਿੱਚ ਕਿੰਨੀਆਂ ਹੀ ਅਸਾਮੀਆਂ ਖਾਲੀ ਪਈਆਂ। ਮਿਡ ਡੇ ਮੀਲ ਹੈ ਜਿਹੜੇ, ਜਿਵੇਂ ਕੁੱਕ ਵਰਕਰ ਨੇ, ਆਂਗਣਵਾੜੀ ਵਰਕਰ ਨੇ, ਹੈਲਪਰ ਨੇ, ਆਸ਼ਾ ਵਰਕਰ ਨੇ, ਤਾਂ ਉਹਨਾਂ ਦੇ ਵੀ ਮਹਿੰਗਾਈ ਦੇ ਯੁੱਗ ਦੇ ਵਿੱਚ ਉਹਨਾਂ ਨੂੰ ਉਨੇ ਪੈਸੇ ਨਹੀਂ ਮਿਲਦੇਗੇ, ਉਹਨਾਂ ਦੇ ਲਈ ਵੀ ਇਹਦੇ ਵਿੱਚ ਗੱਲ ਹੋਈ ਹੈ। ਇੰਸਟਾਲਮੈਂਟ ਕਰਮਚਾਰੀਆਂ ਨੂੰ ਪੰਜਾਬ ਸਰਕਾਰ ਦੇ ਵਿਭਾਗਾਂ ਵਿੱਚ ਸੀ ਐਸ ਆਰ ਦੇ ਨਿਯਮਾਂ ਤਹਿਤ ਰੈਗੂਲਰ ਕੀਤਾ ਜਾਵੇ। ਜਿਹੜੇ ਬੇਰੁਜ਼ਗਾਰ ਨੇ ਉਹਨਾਂ ਨੂੰ ਰੁਜ਼ਗਾਰ ਦੇ ਕੇ ਪੁਨਰਗਠਨ ਕਰਕੇ ਹਜ਼ਾਰਾਂ ਅਸਾਮੀਆਂ ਨੂੰ ਮੁੜ ਸੁਰਜੀਤ ਕੀਤਾ ਜਾਵੇ ਤਾਂ ਜੋ ਰੈਗੂਲਰ ਭਰਤੀ ਹੋ ਸਕੇ ਅਤੇ ਪੰਜਾਬ ਦੇ ਵਿੱਚ ਭਰਤੀ ਕਰਨ ਦਾ ਜਿਹੜਾ ਪੁਰਾਣਾ ਢਾਂਚਾ ਬਹਾਲ ਕੀਤਾ ਜਾਵੇ। ਮਤਲਬ ਕਿ ਕੰਟਰੈਕਟ ਬੇਸ ਨੂੰ ਇੱਥੇ ਗੱਲ ਹੋ ਰਹੀ ਹੈ ਕਿ ਇੱਥੇ ਰੈਗੂਲਰ ਹੀ ਭਰਤੀ ਹੋਵੇ। ਬਾਕੀ ਉਹਨਾਂ ਨੇ ਗੱਲ ਕੀਤੀ ਹੈ ਕਿ ਮੁਲਾਜ਼ਮਾਂ ਦਾ ਜਿਹੜਾ ਬੱਝਵਾਂ ਮੈਡੀਕਲ ਭੱਤਾ ਵਧਾ ਕੇ ਦੋ ਹਜ਼ਾਰ ਪ੍ਰਤੀ ਮਹੀਨਾ ਕੀਤਾ ਜਾਵੇ ਅਤੇ ਉਹਨਾਂ ਲਈ ਪੰਜ ਲੱਖ ਰੁਪਏ ਤੱਕ ਦੀ ਕੈਸ਼ਲੈਸ ਸਕੀਮ ਲਾਗੂ ਕੀਤੀ ਜਾਵੇ ਅਤੇ ਪੰਜਾਬ ਸਰਕਾਰ ਦੇ ਡਾਕਟਰੀ ਇਲਾਜ ਦੇ ਖਰਚੇ 'ਤੇ ਪੰਜਾਹ ਹਜ਼ਾਰ ਰੁਪਏ ਤੱਕ ਦੇ ਬਿੱਲ ਜ਼ਿਲ੍ਹਾ ਪੱਧਰ 'ਤੇ ਬੋਰਡ ਬਣਾ ਕੇ ਪਾਸ ਕਰਨ ਦੇ ਅਧਿਕਾਰ ਜਿਹੜੇ ਦਿੱਤੇ ਜਾਣ। ਬੋਰਡ ਬਣਾਉਣ ਲਈ ਪੂਰੇ ਡਾਕਟਰ ਨਹੀਂ, ਬਿੱਲ ਪਾਸ ਹੋ ਜਾਣ, ਪਰ ਮਹਿਕਮੇ ਕੋਲ ਡਾਕਟਰ ਖਰਚੇ ਦੀ ਅਦਾਇਗੀ ਲਈ ਲੋੜੀਂਦੇ ਫੰਡਸ ਨਹੀਂ ਹਨ। ਤਾਂ ਪੰਜਾਬ ਸਿਹਤ ਨਿਗਮ ਦੀ ਤਰ੍ਹਾਂ ਪ੍ਰਾਈਵੇਟ ਡਾਕਟਰਾਂ ਦੇ ਇਲਾਜ ਦੀਆਂ ਅਦਾਇਗੀ ਯੋਗ ਫੀਸਾਂ ਨਿਸ਼ਚਿਤ ਕੀਤੀਆਂ ਜਾਣ। ਮੁਲਾਜ਼ਮਾਂ ਦੇ ਬੰਦ ਕੀਤੇ ਵੱਖ-ਵੱਖ ਵਰਗਾਂ ਦੇ ਸਮੁੱਚੇ ਭੱਤੇ, ਪੇਂਡੂ ਭੱਤਾ, ਬੱਝਵਾਂ ਸਫਰੀ ਭੱਤਾ, ਤੇਲ ਭੱਤਾ ਬਹਾਲ ਕੀਤੇ ਜਾਣ। ਤਨਖਾਹ ਕਮਿਸ਼ਨ ਦੀ ਸਿਫਾਰਸ਼ 'ਤੇ ਸਮੁੱਚੇ ਭੱਤਿਆਂ ਵਿੱਚੋਂ ਦੋ ਪੁਆਇੰਟ ਪੱਚੀ ਦੇ ਗੁਣਾਂਕ ਅਨੁਸਾਰ ਵਾਧਾ ਕੀਤਾ ਜਾਵੇ। ਇਹਦੇ ਵਿੱਚ ਨਾ ਹੁਣ ਕਾਫੀ ਨੇ, ਤੁਸੀਂ ਪੜ੍ਹ ਸਕਦੇ ਹੋ। ਮੈਂ ਤੁਹਾਨੂੰ ਮੇਨ ਮੇਨ ਜਿਹੜੀਆਂ ਮੰਗਾਂ ਜਿਹੜੀਆਂ ਮੁਲਾਜ਼ਮਾਂ ਅਤੇ ਪੈਨਸ਼ਨਸ ਦੀਆਂ ਹੈਗੀਆਂ, ਮੈਂ ਤੁਹਾਨੂੰ ਦੱਸਦੀ ਹਾਂ ਸਾਰੀਆਂ ਵੀ ਜੋ ਮੰਗ ਕਰ ਰਹੇ ਨੇ। ਸੋ ਜਿਹੜਾ ਇਹ ਮੇਰਾ ਮਕਸਦ ਸੀਗਾ ਕਿ ਬਹੁਤ ਸਾਰੇ ਆਰਟੀਕਲ ਵੀ ਛਪਦੇ ਨੇ, ਜ਼ਰੂਰੀ ਨਹੀਂ ਆਪਾਂ ਇਕੱਲੀ ਨਿਊਜ਼ ਦੀ ਗੱਲ ਕਰੀਏ, ਤਾਂ ਉਹਦੇ ਵਿੱਚੋਂ ਇਹ ਆਰਟੀਕਲ ਮੈਂ ਜਦੋਂ ਪੜ੍ਹਿਆ ਤਾਂ ਮੈਨੂੰ ਲੱਗਿਆ ਇਹ 'ਚ ਬਹੁਤ ਸਾਰੀਆਂ ਮੰਗਾਂ ਨੇ ਜੋ ਸਰਕਾਰਾਂ ਵੱਲੋਂ ਹਜੇ ਪੈਂਡਿੰਗ ਤੌਰ 'ਤੇ ਚੱਲ ਰਹੀਆਂ ਨੇ, ਉਹਨਾਂ ਵੱਲੋਂ ਵੀ ਕੰਮ ਕੀਤਾ ਜਾ ਰਿਹਾ, ਪਰ ਲੱਗਦਾ ਕਿ ਕੁਛ ਕੁ ਮੰਗਾਂ ਹੁੰਦੀਆਂ ਜਿਹੜੀਆਂ ਆਪਾਂ ਵੀ ਜੇ ਆਰਟੀਕਲ ਰਾਹੀਂ ਜਾਂ ਆਪਾਂ ਆਪਣੇ ਕਿਸੇ ਵੀ ਕੋਈ ਆਪਣੇ ਕੋਲੇ ਸੋਰਸ ਹੈਗਾ ਤਾਂ ਉਹਦੇ ਰਾਹੀਂ ਆਪਾਂ ਪਹੁੰਚਾ ਸਕੀਏ ਅਤੇ ਆਉਣ ਵਾਲੇ ਜਿਹੜੇ ਬੱਚੇ ਨੇ ਬੇਰੁਜ਼ਗਾਰ ਨੇ, ਉਹਨਾਂ ਨੂੰ ਰੁਜ਼ਗਾਰ ਮਿਲ ਸਕੇ ਅਤੇ ਰੈਗੂਲਰ ਭਰਤੀ ਜਿਹੜੀ ਹੋਣ ਦੀ ਜਿਹੜੀ ਆਪਾਂ ਗੱਲ ਕਰੀਏ ਤਾਂ ਹੀ ਆਪਣੇ ਜਿਹੜੇ ਸੁਨੇਹੇ ਆ ਸਰਕਾਰਾਂ ਤੱਕ ਜਾ ਸਕਣ। ਸੋ ਇਹ ਇੱਕ ਆਰਟੀਕਲ ਸੀ ਜਿਹਨੂੰ ਮੈਂ ਪੜ੍ਹਿਆ ਅਤੇ ਮੈਂ ਤੁਹਾਡੇ ਨਾਲ ਸ਼ੇਅਰ ਕੀਤਾ। ਸੋ ਵੈਸੇ ਅਸੀਂ ਆਰਟ ਮੁਲਾਜ਼ਮਾਂ ਅਤੇ ਪੈਨਸ਼ਨ ਦੀ ਹਰ ਤਰ੍ਹਾਂ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਇਸ ਤੋਂ ਬਿਨਾਂ ਜਿਹੜੇ ਬੱਚੇ ਸਟੱਡੀ ਕਰ ਰਹੇ ਨੇ ਪੰਜਾਬੀ ਵਿਸ਼ੇ ਦੀ, ਉਹਨਾਂ ਦੀ ਵੀ ਜਿਹੜੀ ਜਾਣਕਾਰੀ ਹੈ ਇਸ ਚੈਨਲ 'ਤੇ ਅਸੀਂ ਅਪਲੋਡ ਕਰਦੇ ਹਾਂ ਤਾਂ ਜੋ ਉਹ ਇੱਥੇ ਪੜ੍ਹ ਕੇ ਆਪਣੇ P S TET, master cadre ਦੀ ਤਿਆਰੀ ਵਧੀਆ ਤਰੀਕੇ ਨਾਲ ਕਰ ਸਕਣ। ਸੋ ਤੁਸੀਂ ਇਸ ਨੂੰ ਵੱਧ ਤੋਂ ਵੱਧ ਸਪੋਰਟ ਤੇ ਸ਼ੇਅਰ ਕਰੋ ਤਾਂ ਜੋ ਅਸੀਂ ਨਵੀਆਂ-ਨਵੀਆਂ ਵੀਡੀਓਜ਼ ਲੈ ਕੇ ਤੁਹਾਡੇ ਨਾਲ ਆਪਣੀ ਜਾਣਕਾਰੀ ਸਾਂਝੀ ਕਰਦੇ ਰਹੀਏ। ਧੰਨਵਾਦ ਜੀ।